ਪੰਜਾਬ ਦੇ ਮੌਸਮ ਨੂੰ ਲੈ ਕੇ ਆਈ ਜਾਣਕਾਰੀ ਅਰਸਲ ਮੌਸਮ ਵਿਭਾਗ ਵੱਲੋਂ ਅੱਜ ਕਈ ਥਾਵਾਂ ਤੇ ਗਰਜ ਅਤੇ ਬਿਜਲੀ ਚਮਕਣਾਂ ਮੀਂਹ ਪੈਣ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ ਮੌਸਮ ਵਿਭਾਗ ਮੁਤਾਬਕ 9 ਜੁਲਾਈ ਨੂੰ ਗੁਰਦਾਸਪੁਰ ਹੁਸ਼ਿਆਰਪੁਰ ਪਠਾਨਕੋਟ ਨਵਾਂ ਸ਼ਹਿਰ ਰੂਪਨਗਰ ਪਟਿਆਲਾ ਫਤਿਹਗੜ੍ਹ ਸਾਹਿਬ ਅਤੇ ਹੋਰ ਨਗਰਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਉਥੇ ਦਾ ਜੁਲਾਈ ਮਤਲਬ ਕੀ ਹਲਕੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬਿਜਲੀ ਗਰਜਣ ਦੇ ਨਾਲ ਨਾਲ ਭਾਰੀ ਮੀਂਹ ਦਾ ਅਲਰਟਿਆਰੀ ਕਰ ਦਿੱਤਾ ਗਿਆ ਹੈ ਮੌਸਮ ਵਿਭਾਗ ਮੌਸਮ ਵਿਭਾਗ ਦੇ ਮੁਤਾਬਕ 10 ਜੁਲਾਈ ਨੂੰ ਪਠਾਨਕੋਟ ਦੇ ਹੁਸ਼ਿਆਰਪੁਰ ਨਵਾਂ ਸ਼ਹਿਰ ਅਤੇ ਰੋਪਨਗਰ ਜ਼ਿਲ੍ਹੇ 'ਚ ਬਿਜਲੀ ਗਰਜਨ ਦੇ ਨਾਲ-ਨਾਲ ਪਾਰੀ ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਉਥੇ ਇਹਨਾਂ ਲੋਕਾਂ ਨੂੰ ਭਲਕੇ ਸਾਵਧਾਨ ਰਹਿਣ ਦੀ ਜ਼ਿਆਦਾ ਲੋੜ ਹੈ ਕਿਉਂਕਿ ਭਾਰੀ ਮੀਂਹ ਦੌਰਾਨ ਸੜਕਾਂ ਦੇ ਭਾਰੀ ਸੜਕਾਂ ਦੇ ਪਾਣੀ ਭਰਨ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਉਥੇ ਜੇ ਗੱਲ ਕੀਤੀ ਜਾਵੇ ਤਾਂ ਦੂਜੇ ਸ਼ਹਿਰਾਂ ਦੀ ਤਾਂ ਇਸ ਦੇ ਨਾਲ ਨਹੀਂ ਗੁਰਦਾਸਪੁਰ ਅੰਮ੍ਰਿਤਸਰ ਜ਼ਿਲੰਦਰ ਕਪੂਰਥਲਾ ਲੁਧਿਆਣਾ ਫਤਿਹਗੜ ਸਾਹਿਬ ਵਿਖੇ ਵੀ ਅਤੇ ਪਟਿਆਲਾ ਸੰਗਰੂਰ ਸਾਹਿਬ ਸੰਗਰੂਰ ਜਿਲ੍ਹਿਆਂ ਜਿਵੇਂ ਬਿਜਲੀ ਗਰਜਨ ਦੀ ਸੰਭਾਵਨਾ ਹੈ ਉੱਥੇ ਹੀ ਉਹਨਾਂ ਵੱਲੋਂ ਅਲਰਟ ਤਿਆਰੀ ਕਰ ਦਿੱਤਾ ਹੈ ਤੇ ਹਾਲਾਂਕਿ ਆਉਣ ਵਾਲੇ ਦਿਨਾਂ 11 12 13 ਅਤੇ 14 ਜੁਲਾਈ ਲਈ ਵੀ ਅਜੇ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਅਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੌਸਮ ਜੇ ਬਦਲਾਅ ਹੋਣ ਕਰਨ ਕਈ ਥਾਵਾਂ ਤੇ ਉੱਤੇ ਭਾਰੀ ਜਾਂ ਹਲਕੀ بارش ਹੋ ਰਹੀ ਹੈ ਤੇ ਜਿਸ ਕਾਰਨ ਸਭ ਨੂੰ ਸੁਚੇਤ ਰਹਿਣ ਦੀ ਲੋੜ ਹੈ